ਹੈਲੋ ਗਾਇਸ, ਕੀ ਹਾਲ ਜੋ?
ਭਾਜੀ
ਇਹ ਸੰਦੀਪ ਸਿੰਘ ਜਥੇਦਾਰ ਸਾਡਾ,
ਜਥੇਦਾਰ ਸਾਹਿਬ, ਇਧਰ ਪਾਪਾ ਜੀ,
ਇਹ ਸਾਡੇ ਪਾਪਾ ਜੀ, ਇਹ ਦੂਜੇ ਪਾਪਾ ਜੀ, ਦੂਜੇ ਪਾਪਾ ਜੀ ਕਿੱਥੇ ਆ? ਦੂਜੇ ਪਾਪਾ ਜੀ, ਮਾਸੜ ਜੀ, ਪਾਪਾ ਜੀ ਆ ਸਾਡੇ ਦੂਜੇ, ਇਹ ਵੀਰ ਸਾਡਾ ਛੋਟਾ ਸਿੰਨੂ, ਇਹਨੂੰ ਤੁਸੀਂ ਜਾਣਦੇ ਜੋ ਵਲੋਗਾਂ 'ਚ ਵੇਖਿਆ ਵਾ।
ਦਸ ਕੁ ਮਿੰਟ ਹੋਣੇ। ਛੋਟਾ ਵੀਰ
ਆ ਸਾਡਾ ਅਰਸ਼ਦੀਪ ਸਿੰਘ, ਬਿਜੀ ਬਹੁਤ ਜ਼ਿਆਦਾ ਅੰਤਰਾ।
ਇਹ ਅਜੇ ਬਿਜੀ ਆ ਥੋੜਾ, ਤੇ ਬਾਕੀ ਤੁਹਾਨੂੰ
ਆਹ ਬੰਦਾ ਇੱਕ ਬੰਦਾ ਇੱਕ ਇੱਕ ਬੰਦਾ ਰਹਿ ਗਿਆ, ਉਹ ਲੋਏ ਵਿਖਾਵਾਂਗੇ ਤੁਹਾਨੂੰ ਜਾ ਕੇ।
ਤੇ ਆਪਾਂ ਬਸ ਰਾਸਤੇ 'ਚ ਹੀ ਬੈਠੇ ਆ।
ਆ ਰਸਤੇ 'ਚ ਆ ਗਏ, ਜਮਨਾ ਨਗਰ ਆ ਗਏ ਆ।
ਜਮਨਾ ਨਗਰ ਪਹੁੰਚ ਗਏ?
ਹਾਂ, ਜਮਨਾ ਨਗਰ ਆ ਗਏ।
ਬੜੀ ਜਲਦੀ ਪਹੁੰਚ ਗਏ ਜਮਨਾ ਨਗਰ।
ਤੇ ਸਵੇਰ ਦੇ ਆਪਾਂ ਤੁਰੇ ਆ ਸੱਤ ਵਜੇ, ਸਾਢੇ ਸੱਤ ਵਜੇ ਦੇ, ਤੇ ਆਪਾਂ ਪਹੁੰਚਣਾ ਵਾ ਦੋ ਢਾਈ ਵਜੇ ਨਾਲ ਪਹੁੰਚ ਜਾਣਾ Haridwar.
ਤੇ ਰੋਟੀ ਆਪਾਂ ਖਾਧੀ ਨਹੀਂ ਅਜੇ।
ਰੋਟੀ ਨਹੀਂ ਖਾਣੀ, ਭੁੱਖੇ ਆ ਨਾ।
ਰੋਟੀ ਕਿਉਂ ਨਹੀਂ ਖਾਈ?
ਚਾਹ ਪੀਤੀ, ਪਰੌਂਠੇ ਪਰੌਂਠੇ ਖਾਧੀ, ਬਸ ਰੋਟੀਆਂ ਨਹੀਂ ਖਾਧੀਆਂ।
ਤੇ ਰੋਟੀਆਂ ਨਹੀਂ ਖਾਧੀਆਂ। ਏ
ਉਹ ਵੇਖੋ ਗੋਖਾ ਬਾਹਰ ਨਿਕਲਿਆ, ਵੇਖੋ ਵੇਖੋ।
ਤੇਰਾ ਭਲਾ ਓਏ।
ਇਹ ਬੱਸ ਹੁਣ ਨਾ ਖੰਭੇ ਖੁੰਬੇ ਆ ਗਏ ਆ, ਡਰ ਬੜਾ ਆਉਣ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ amritsar ਤੋਂ ਆਏ ਆ ਸ਼੍ਰੀ hemkunt sahib ਦਰਸ਼ਨਾਂ ਵਾਸਤੇ, ਤੇ ਆਪਾਂ Rishikesh ਸ਼੍ਰੀ hemkunt sahib ਮੈਨੇਜਮੈਂਟ ਟਰਸਟ gurudwarasahib ਰੁਕੇ ਹੋਏ ਆ। ਤੇ ਆਪਣੀ ਟੀਮ ਆ ਪਿੱਛੇ ਸਾਰੀ। ਆ ਵੇਖ ਲਓ, ਪਾਪਾ ਜੀ ਆਏ ਹੋਏ ਨੇ
ਪਾਪਾ ਜੀ, ਵੱਡੇ ਪਾਪਾ ਜੀ
ਤੇ ਆਪਣੇ ਵੀਰ ਅਰਸ਼ਦੀਪ ਸਿੰਘ ਤੇ ਆਪਣੇ ਨਰਿੰਦਰਪਾਲ ਸਿੰਘ ਤੇ ਤਨਦੀਪ ਸਿੰਘ, ਤੇ ਆਪਣੇ ਇੱਕ ਵੀਰ ਜਿਹੜੇ ਆ ਸਾਈਡ ਤੇ ਬਿਜ਼ੀ ਆ, ਥੋੜੇ ਜਿਹੇ ਥੋੜੇ ਜਿਹੇ ਬਿਜ਼ੀ ਆ।
ਵਲੋਗਰ ਭਾਜੀ, ਮੈਨੂੰ ਤੇ ਜਾਣਦੇ ਚੰਗੀ ਤਰ੍ਹਾਂ, ਮੈਨੂੰ ਤੇ ਚੰਗੀ ਤਰ੍ਹਾਂ। ਆਹ ਕਾਲੂ ਕਾਲੂ ਜੱਟ,
ਆ ਜਾ ਇੱਧਰ ਨੂੰ, ਤੇਰੀ ਫੋਟੋ ਇੱਧਰ ਨੂੰ ਸਾਫ਼ ਆਉਣੀ ਆ।
ਇੱਕ ਆ ਵੀਰ ਜਾਣ ਡਿਆ ਆਪਣਾ amritsar.
ਇੱਥੇ ਬਹੁਤ ਹੀ ਬਹੁਤ ਹੀ ਵਧੀਆ ਇੱਥੇ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ।
ਆ ਸੰਗਤਾਂ ਆਈਆਂ ਹੋਈਆਂ ਆ ਲਾਇਬ੍ਰੇਰੀ।
ਉੱਪਰ ਦੇਖਿਓ, ਬਹੁਤ ਹੀ ਧੁੰਦ ਪਈ ਹੋਈ ਹੈ।
ਭਾਈ ਨਾਲ ਮੁਲਾਕਾਤ ਕਰਾਓ। ਸਤਿ ਸ਼੍ਰੀ ਅਕਾਲ ਬੁਲਾਓ।
ਭਾਜੀ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਭਾਜੀ ਦੇ
ਮੈਂ ਨਾ ਬਹੁਤ ਵਧੀਆ, ਕੀ ਦੱਸਾਂ, ਚੱਪਲਾਂ ਮੈਂ ਗਲਤ ਲੈ ਗਿਆ ਤੇ ਹੁਣ ਫੇਰ ਵਾਪਸ ਕਰਨਾ ਪਿਆ।
ਆਹਾ ਹਾ ਹਾ ਹਾ।
ਵੇਖੋ ਇਮਾਨਦਾਰੀ, ਕੌਤਕ ਵੇਖੋ, ਕੌਤਕ ਗੁਰੂ ਦੇ।
ਆਇਓ ਚਲੀਏ ਆਪਾਂ ਹੁਣ Rishikesh ਤੋਂ ਆਪਾਂ ਬੱਸ ਕਰਾਉਣੀ ਆ।
ਹਾਂਜੀ ਹਾਂਜੀ,
ਗੋਬਿੰਦ
ਤੇ ਬੱਸ ਦਾ
ਬਸ
ਘਾਟ,
ਆਪਣੇ ਬੱਸ ਦਾ ਕੀ ਸਿਸਟਮ ਹੈ ਭਾਈ, ਦੱਸਿਓ ਮਾੜਾ
ਆਪਾਂ
ਗੋਬਿੰਦ ਘਾਟ।
ਜਿਹਾ।
ਬੱਸ ਜਾ ਕੇ ਬਾਹਰੋਂ ਪਤਾ ਕਰਦੇ ਹਾਂ ਹੁਣ ਟਰੈਵਲ ਆਪਾਂ ਨੂੰ ਵਧੀਆ ਰਹੂਗੀ ਕਿ ਬੱਸ ਵਧੀਆ ਰਹੂਗੀ। ਤੇ
ਆਪਾਂ ਹੁਣ ਦੇਖਦੇ ਆ ਜਾ ਕੇ ਵੀ ਕਿੰਨੇ ਦੇ ਵਿੱਚ ਆਪਾਂ ਨੂੰ ਇੱਕ ਸੀਟ ਮਿਲਦੀ ਆ।
ਭਾਜੀ ਬੜੀ ਘੈਂਟ ਆਉਂਦੀ ਏ। ਆਪਾਂ ਆਏ ਆ hemkunt sahib ਦੇ ਜਿਹੜੇ ਇੱਥੇ ਮੈਨੇਜਮੈਂਟ ਸਿਸਟਮ ਗੁਰਦੁਆਰਾ ਵਾ, ਉੱਥੇ ਆਏ ਆ ਤੇ Rishikesh ਇੱਥੇ ਆਪਣਾ ਸਟੇ ਆ, ਅੱਜ ਆਪਾਂ ਬੁੱਕ ਕਰਾਵਾਂਗੇ।
ਮੈਂ ਵੀ ਰੁਮਾਲ ਲਾਇਆ ਹੁਣ ਮੇਰੀ ਬਿਨਾ ਬਿਨਾ ਰੁਮਾਲ ਤੋਂ ਵੀ ਲਾ ਮੇਰੇ ਕੋਲ, ਉਹ ਤੂੰ ਨਹੀਂ ਲਾਇਆ।
ਠੀਕ।
ਬਸ ਕਹਿੰਦਾ ਕੀ ਬੁੱਕ ਕਰਾਉਣਾ ਵਾ ਭਾਜੀ?
ਕੱਟ ਕੇ ਲਾਇਓ, ਮੈਂ ਕੱਟ ਕੇ।
ਬੜੀ ਘੈਂਟ ਬਣ ਡਈ ਏ।
ਫਰੈਂਡ ਆ ਰਹੇ ਆ।
ਦੇਖੋ ਜੀ, ਅਸੀਂ ਪਹਾੜਾਂ 'ਚ ਆ ਗਏ ਆ, ਕਮੇਟੀ ਚੁੱਕੀ ਆ ਤੇ ਹੁਣ ਪਹਾੜਾਂ 'ਚ ਆ ਗਏ ਆ।
ਤੇ ਕਿੱਦਾਂ ਦਾ ਲੱਗ ਰਿਹਾ ਪਹਾੜਾਂ ਚ ਆ ਕੇ ਭਾਜੀ? ਐ ਕਰ ਦੋ, ਆਹਾ ਹਾ ਹਾ।
ਬਹੁਤ ਵਧੀਆ ਮੌਸਮ ਵੀ ਔਸਮ।
ਉਹ ਦੇਖਣ ਨੀ ਡੇ ਆਪਾਂ, ਕੀ ਗੱਲ ਆ? ਓਏ ਆ ਗਿਆ ਫੋਨ ਆ ਗਿਆ ਕਹਿੰਦੇ ਮੁੰਡੇ ਨੂੰ। ਭਾਜੀ ਇੱਧਰ
ਓ ਮਾਈ ਗॉड, ਓ ਲੈ ਇਹ ganga ਨਹੀਂ ਆ, ganga ਵਾਲ ਮਾਰ ਮਾੜੀ ਜੀ। ਵੇਖ ਉਧਰ ganga ਤੂੰ।
ਅੰਕਲ ਹੋਣੀ ਤਾਂ ਨਜ਼ਾਰੇ ਲੈਣ ਡੇ ਆ। ਤੇ ਆ ਤੂੰ ਫੋਨ ਫਾਨ ਜਾ ਚਲਾ ਦੇ। ਓ ਯਾਰ ਆ ਕੰਮ ਥੋੜਾ ਤੇਰਾ ਓਏ।
ਕੰਮ ਹੋਣੀ ਤੇ ਉੱਥੇ ਲੂ ਤੇ ਆ। ਆਹੋ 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 ਆਹੋ। ਨਹੀਂ, ਇੱਥੇ ਥੋੜਾ ਕਰ ਲਾਂਗੇ ਉਹਨਾਂ ਦਾ। ਨਹੀਂ ਬਣਾਉਂਦੇ ਮਾੜੇ ਲੱਗਣ ਦੇ। ਉਹ ਨੈਟਵਰਕ ਬੰਦ ਹੋ ਗਿਆ। ਗੋਗਾ ਵੇ ਬੈਠੋ ਕਾਕੂ ਕਾਕੂ।
ਆ ਜਾਓ।
ਇਸ਼ਨਾਨ ਵਾਲਾ ਕੰਮ ਉਧਰ ਦੇ ਇਸ਼ਨਾਨ।
ਕਿੱਧਰ ਆ ਭਾਈ ਛਡਾਣ ਵਾਲਾ ਕੰਮ ਕਿੱਧਰ ਆ
ਪਹਿਲਾ ਅਸੀਂ ਆ ਗਏ ਕਿਹੜੇ ਝੂਲੇ ਤੇ ਆਏ ਭਾਜੀ?
ਭਾਈ?
ਇਹ ਲక్ష్ਮਣ ਝੂਲਾ ਇੱਧਰ ਵਾ।
ਆ ਝੂਲਾ ਆਹ ਪਿੱਛੇ ਸਾਰਾ ਲక్ష్ਮਣ ਝੂਲਾ ਹੀ ਆ।
ਲక్ష్ਮਣ ਝੂਲਾ। ਯੈਸ।
ਤੇ
ਆਹੋ, ਆ ਜੀ ਸਾਡੇ ਪਿੱਛੇ ਲక్ష్ਮਣ ਝੂਲਾ ਤੇ ਇੱਧਰ ਹਨੂੰਮਾਨ ਜੀ
ਤੇ
ਨੱਬੇ ਹਨੂਮਾਨ ਜੀ ਦੀ ਮੂਰਤੀ ਬਣੀ।
ਦੀ।
ਹਨੂਮਾਨ ਜੀ ਦੀ ਮੂਰਤੀ ਜ਼ਿਆਦਾ ਦੂਰ ਆ, ਆਪਾਂ ਬੈਕ ਕੈਮਰਾ ਕਰਕੇ ਦਿੰਦੇ ਆ। ਕਿੱਥੇ ਆ ਜੀ?
ਆਓ ਤੇ ਆਓ ਇਹਨੂੰ
ਆਹ ਵਾਲੀ। ਅੱਛਾ, ਇਹ ਤੇ ਫੋਟੋ
ਚਲੋ ਉਹ ਵੇ ਚੱਲੀਏ, ਨਹਾਈਏ ਇੱਕ ਵਾਰੀ ਫੇਰ ਜਾ ਕੇ।
ਧੁੱਪ ਨੂੰ ਚੱਲ ਵੀ।
ਚਲੋ ਆ ਜਾਓ।
ਪਾਪੇ ਹੁਣੀ ਆਓ ਬੈਠੇ, ਆਇਓ। ਹਾਂਜੀ, ਬੈਠੇ ਜੇ, ਆਇਓ, ਇਸ਼ਨਾਨ ਕਰ ਲਓ, ਇਸ਼ਨਾਨ।
ਹਾਂਜੀ ਹਾਂਜੀ।
ਚਲੋ ਚਲੋ ਕਰੋ। ਜੇ ਬਹਿਣਾ ਹੈ ਤੇ ਜਾਂ ਉੱਪਰ ਜਾ ਕੇ ਬਹਿ ਜੀ।
ਸੋ ਗਾਇਸ, ਆਪਾਂ ਆਏ ਆ ਲక్ష్ਮਣ ਝੂਲੇ ਤੇ, ਤੇ ਇੱਧਰ ਫੋਟੋਗ੍ਰਾਫਰੀ ਹੋਣ ਡਈ ਆ ਪੂਰੀ।
ਯਾ
ਆ ਪੂਰੇ ਐ ਪਿੱਛੇ ਵੇਖੋ ਬੱਦਲ ਪੂਰੇ ਐ ਦਿਖ ਰਹੇ ਆ।
On the vlog way on the channel, my channel pharmacy ਵਾਲੇ ਵਰਤੇ ਤੇ ਸ਼ੱਕਰਪਾਰੇ ਸਬਸਕ੍ਰਾਈਬ ਕਰ ਦਿਓ, ਪਿੱਛੇ ਸਭ ਕੁਝ ਕਰ ਦਿਓ।
ਸ਼ੱਕਰਪਾਰਾ, ਸ਼ੱਕਰਪਾਰਾ, ਸਭ ਸ਼ੱਕਰਪਾਰਾ ਕਰ ਦਿਓ, ਸ਼ੱਕਰਪਾਰਾ ਕਰ ਦਿਓ।
ਫੋਟੋ ਖਿੱਚਣ ਨਹੀਂ ਦੇਣੇ ਤੁਸੀਂ ਮੈਨੂੰ। ਹੈਲੋ, ਫੋਟੋ ਖਿੱਚਣੀ ਕੋਈ? ਦਿਖਾਓ ਸਾਰਾ ਐ ਵਿਊ A to Z।
ਆ ਵਿਊ ਤੁਸੀਂ ਵੇਖ ਸਕਦੇ ਜੇ, ਆ ਤੁਸੀਂ ਵਿਊ ਵੇਖ ਸਕਦੇ ਜੇ।
ਹੁੰਦਾ ਕਿੱਥੇ ਆ? ਹੁੰਦਾ ਕਿੱਥੇ ਆ? ਉਹ ਮੰਦਰ ਉਹ ਵੇਖੋ, ਉਹ ਕਿੱਥੇ, ਉਹ ਵਿੱਚ।
ਉਹ ਦੂਰ ਵਾਲਾ ਮੰਦਿਰ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਵਾ।
ਤੇ ਹਾਂਜੀ, ਚੱਕ ਬਣਾਉਂਦਾ।
ਆਹ
ਚਲ ਆਪਾਂ ਸਿੰਪਲ ਬਣਾਉਂਦੇ ਆ, ਸਿੰਪਲ ਕਰ ਦੀ। ਬਹੁਤ ਠੰਡਾ।
ਇੱਧਰ ਆ ਕੇ ਠੰਡ ਲੱਗਣ ਡਿਆ ਵੀ ਆ। ਤੇ ਭਾਜੀ ਹੁਣੀ ਕਿੱਧਰ ਚਲੇ ਗਏ ਆ? ਉਹ ਭਾਜੀ ਹੁਣੀ,
ਉਹ ਚਾਲੂ ਕਰ ਕਰ।
ਭਾਜੀ ਹੁਣੀ ਕਿੱਧਰ ਚਲੇ ਗਏ ਆ? ਭਾਜੀ ਕਿੱਦਾਂ ਦਾ ਲੱਗ ਰਿਹਾ ਫਿਰ?
ਮੈਂ ਨਾ ਪੁੱਛੀ ਕੋ ਨਾ ਆਨੰਦ ਆ ਰਹੇ ਆ ਤੇ ਵੇਲਾ ਸਾਰੀ ਮੌਜ।
ਘੈਂਟ ਤੇ ਆਪਣਾ ਬੰਦਾ ਇੱਕ ਆ ਜਿਹੜਾ, ਉਹ ਕਿੱਧਰ ਆ?
ਉਹ ਸਾਹਮਣੇ ਲੱਗਾ ਜੀ
ਇਹ ਬਾਕੀ ਸਾਰੇ ਇੰਜੋਇਮੈਂਟ ਕਰਨ ਦੇ ਆ। ਵੇਖੋ
ਹੈਲੋ ਗਾਇਸ,
ਉਹ ਕਿੱਥੇ ਗਿਆ?
ਹਾਂ ਫੇਰ ਟਾਈਮ ਹੁੰਦਾ ਜਾਂਦਾ, ਚੱਲੀ।
ਫੋਨ ਤੇ ਲੱਗ ਜਾ ਕੇ।
ਲਿਆ, ਸਾਡੇ ਕੋਲ ਕਿਹੜਾ ਫੋਨ ਹੈ ਨਹੀਂ, ਇਹ ਮਾਂ ਜਾ ਕਰੀ ਜਾਣਾ। ਹਾਂ, ਇੱਥੇ ਆ ਤੂੰ ਫੋਟੋਆਂ ਖਿੱਚੀ, ਇਹਦੇ ਵੇਖ ਆਕੜਾ ਵੇਖ, ਮੈਂ ਨੱਕਾ ਦੇ ਦੇਣਾ ਇੱਧਰ ਰੋਲਾ ਪਾਇਆ ਮੈਨੂੰ। ਮੈਂ ਲੈ ਕੇ ਬਾਈ ਓਏ।
ਆ ਕੀ ਗੱਲ ਆ? ਓਏ ਓਏ, ਨਾ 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 ਨਾ,
ਚੱਲ ਚੱਲ ਖਿੱਚੇ ਪਾ। ਜਾ ਖਿੱਚੂ ਬਾਈ।
ਮਾਮਾ ਲੱਭਣਾ।
ਐ ਭਾਈ ਭਾਜੀ ਹਾਏ ਫਰੈਂਡ, ਬੰਦ ਕਰੋ ਵੀਡੀਓ, ਮੈਂ ਸਬੂਤ ਨਹੀਂ ਕਰਦਾ।
ਪਾਣੀ ਨਹੀਂ ਨਾ ਯਾਰ ਸਾਰਾ।
ਗਾਇਸ, ਹਨੇਰਾ ਹੋ ਗਿਆ ਸਾਨੂੰ ਸ਼ਾਮ ਨੂੰ ਸੱਤ ਵੱਜ ਚੁੱਕੇ, ਸਵਾ ਸੱਤ।
ਚੱਲ।
ਪੰਜਾ ਦਾ ਹੋ ਨਹੀਂ ਰਿਹਾ, ਆ ਗਿਆ, ਆ ਗਿਆ।
ਤੇ ਦਿਖਾ ਕੇ ਜਾਓ, ਦਿਖਾ ਕੇ ਉਧਰ ਹਾਲ ਚਾਹੀਦੀ ਕਿਸੇ ਦੇ ਦਿਖਾ ਉਧਰ। ਐ ਮੱਥਾ ਨਾ ਮਾਰਾਂ ਮੈਂ ਕੰਧ ਨਾਲ। ਦਿਖਾ ਕੇ ਜਾਓ।
ਤਰਸ਼ੂਲ ਦੇ ਉਹ ਮੱਥਾ ਤੇ ਉਹ ਦਿਖਾ ਕੇ ਜਾਓ ਉਹਨਾਂ।
ਵਧੀਆ ਲੱਗਣਾ।